ਹਾਂਜੀ ਦੋਸਤੋ, welcome back. ਤੇ ਅੱਜ ਬਹੁਤ ਹੀ ਸੋਹਣੀਆਂ ਵੀਡੀਓ ਲੈ ਕੇ ਆਇਆ ਦੋਸਤੋ ਮੈਂ, ਤੇ ਵੀਡੀਓਜ਼ ਨਾ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੀ ਨੌਲੇਜ ਵੀ ਵਧਾਣਗੀਆਂ ਤੇ ਚੰਗੇ ਮਾੜੇ ਕੰਮਾਂ ਦਾ ਵੀ ਪਤਾ ਲੱਗੂਗਾ। ਤੇ ਮੇਰੇ ਲਵੇ ਨਾ ਪੰਜ ਵੀਡੀਓਜ਼ ਆਈਆਂ ਨੇ ਗਿਣਤੀ ਦੀਆਂ, ਤੇ ਪੰਜੇ ਵੀਡੀਓ ਪੂਰੀ ਬਹੁਤ ਵਧੀਆ ਨੇ, ਤੁਹਾਨੂੰ ਪਤਾ ਲੱਗ ਜੂਗਾ ਨੌਲੇਜ ਕੀ ਹੈ ਇਹਦੇ ਵਿੱਚ। ਤੇ ਸਭ ਤੋਂ ਪਹਿਲੀ ਵੀਡੀਓ ਆਪਾਂ ਦੇਖ ਲੈਂਦੇ ਹਾਂ ਦੋਸਤੋ। ਆਹ ਦੇਖੋ ਦੋਸਤੋ, ਇਹ ਨਾ ਬਾਹਰਲੇ ਦੇਸ਼ ਤੋਂ ਵੀਡੀਓ ਆਈ ਹੈ। ਤੇ ਇਹ ਦੋਸਤੋ, ਇਹ ਆਪਦਾ ਨਾ ਸਿਰ ਪਿੱਟ ਰਹੇ ਨੇ। ਮੈਨੂੰ ਲੱਗਦਾ ਇਹ ਜਾਂ ਤਾਂ ਇਹਨਾਂ ਦਾ ਕੋਈ ਤਿਉਹਾਰ ਹੈ, ਪਿੱਛੇ ਡੀਜੇ ਵੀ ਚੱਲ ਰਿਹਾ ਦੋਸਤੋ, ਤੇ ਆਪਦਾ ਸਿਰ ਪਿੱਟ ਰਹੇ ਨੇ। ਇਹਨੂੰ ਸ਼ਾਇਦ ਆਪਾਂ ਆਸਥਾ ਕਹਿ ਸਕਦੇ ਹਾਂ, ਇਹਨਾਂ ਦੀ ਕੋਈ ਆਸਥਾ ਹੋਣੀ ਜਿਹਦੇ ਕਰਕੇ ਇਹ ਸਿਰ ਪਿੱਟ ਰਹੇ ਨੇ। ਤੇ ਦੇਖੋ, ਤੇ ਆਪਦੇ ਮਤਲਬ ਆਪਦੇ ਵਿਊ ਨਾਲ ਤੁਸੀਂ ਕਮੈਂਟ ਜ਼ਰੂਰ ਕਰ ਦਿਓ। ਤੇ ਦੋਸਤੋ, ਦੂਜੇ ਨੰਬਰ ਦੀ ਵੀਡੀਓ ਆ ਗਈ। ਦੇਖੋ, ਅੰਗਰੇਜ਼ਾਂ ਨੇ ਇੱਕ ਕੋਈ ਨਵਾਂ ਸਾਧਨ ਤਿਆਰ ਕਰਿਆ, ਪੱਤੀਆਂ ਜਿਹੀਆਂ ਲਾ ਕੇ, ਛੋਟੇ ਛੋਟੇ ਟਾਇਰ ਨੇ, ਜਿਹੜਾ ਪਹਾੜਾਂ ਤੇ ਵੀ ਸਰਵਾਈਵ ਕਰੂਗਾ, ਪਾਣੀ ਦੇ ਵਿੱਚ ਵੀ ਚੱਲ ਪਊਗਾ। ਦੇਖੋ, ਵੈਸੇ ਕਮਾਲ ਹੀ ਕਰਦੇ ਨੇ ਦੋਸਤੋ, ਇਹ ਕਮਾਲ ਹੀ ਹੈ ਜਮਾਂ। ਤੇ ਦੋਸਤੋ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਦੋਸਤੋ, ਕਮਾਲ ਹੀ ਕਰਤੀ ਬੰਦੇ ਨੇ। ਤੇ ਦੋਸਤੋ, ਇੱਕ ਆਹ ਵੀਡੀਓ ਹੈ ਨੈਕਸਟ, ਇਹ ਕਿਸੇ ਆੜ੍ਹਤੀ ਵੱਲੋਂ ਨਾ ਘਟੀਆ ਕਰਤੂਤ ਕੀਤੀ ਗਈ ਹੈ। ਸੇਲਰ ਦੇ ਵਿੱਚ ਕਣਕ ਪੈਕ ਕਰਦੇ ਸਮੇਂ ਨਾ ਬੋਰੀ ਦੇ ਵਿੱਚ ਇਹਨਾਂ ਨੇ 5-5, 10-10 ਕਿਲੋ ਦੇ ਨਾ ਪੱਥਰ ਪੈਕ ਕਰਤੇ ਨਾਲ। ਦੇਖੋ, ਕਹਿਣ ਦਾ ਮਤਲਬ ਇਹਨਾਂ ਦਾ ਨਾ ਢਿੱਡ ਭਰਦਾ ਨਹੀਂ ਹੈਗਾ ਜਮਾਂ ਵੀ। ਬਹੁਤ, ਮੈਂ ਸਾਰੇ ਨਹੀਂ ਕਹਿੰਦਾ, ਕੁਛ ਕੁ ਹੋਣਗੇ ਜੋ ਇਹ ਘਪਲਾ ਕਰਦੇ ਨੇ ਦੋਸਤੋ। ਦੇਖੋ, 5 ਕਿਲੋ ਦਾ ਪੱਥਰ ਇਹ ਹੋਊਗਾ, ਵੇਟ ਇੰਨਾ 5 ਕਿਲੋ ਜ਼ਰੂਰ ਹੋਊਗਾ ਇਹਦਾ। ਤੇ ਸਾਰੀਆਂ ਹੁਣ ਇਹ ਵੀ ਕਿਸੇ ਨਾ ਕਿਸੇ ਨੇ ਸ਼ਿਕਾਇਤ ਕਰੀ ਹੈ। ਤੇ ਹੁਣ ਦੇਖੋ, ਸਾਰੀਆਂ ਬੋਰੀਆਂ ਚੈੱਕ ਕਰਨਗੇ ਦੋਸਤੋ। ਵੈਸੇ ਬਹੁਤ ਘਟੀਆ ਕਰਤੂਤ ਕਰੀ ਹੈ ਜਿਹਨੇ ਵੀ ਕਰੀ ਹੈ, ਜਿਹੜੇ ਵੀ ਆੜ੍ਹਤੀ ਨੇ, ਜਿਸ ਨੇ ਵੀ ਕਰੀ ਹੈ, XYZ ਕੋਈ ਵੀ ਹੈ, ਇਹ ਬਹੁਤ ਘਟੀਆ ਕਰਤੂਤ ਹੈ ਦੋਸਤੋ। ਤੇ ਦੋਸਤੋ, ਅਗਲੀ ਵੀਡੀਓ ਦੇਖ ਲੈਂਦੇ ਆਪਾਂ। ਤੇ ਦੋਸਤੋ, ਅਗਲੀ ਵੀਡੀਓ ਦੇ ਵਿੱਚ ਦੇਖੋ, ਇਹ ਵੀਡੀਓ ਵੀ ਬਾਹਰੋਂ ਹੀ ਆਈ ਮੇਰੇ ਕੋਲ। ਤੇ ਜੋ ਭਿਖਾਰੀ ਹੁੰਦੇ ਨੇ, ਉਹਨਾਂ ਨੂੰ ਭੀਖ ਨਾ ਦਿਆ ਕਰੋ, ਕਿਉਂਕਿ ਇਹਨਾਂ ਨੇ ਕੀ ਕਰਿਆ ਹੁੰਦਾ, ਸਾਰੇ ਡਰਾਮੇ ਹੁੰਦੇ ਨੇ ਇਹਨਾਂ ਦੇ, ਜ਼ਿਆਦਾਤਰ ਨਾ ਡਰਾਮੇਬਾਜ਼ ਮਿਲਣਗੇ। ਆਹ ਦੇਖੋ, ਇੱਕ ਬੱਚੇ ਨੂੰ ਨਾ ਹੈਂਡੀਕੈਪ ਕਰਕੇ ਬਿਠਾਇਆ ਹੋਇਆ ਨਾ ਇਹ ਲੇਡੀਜ਼ ਨੇ। ਤੇ ਦੇਖੋ, ਬੱਚਾ ਤੁਰਨ ਵੀ ਲੱਗ ਜੂਗਾ ਇਹਨਾਂ ਦਾ। ਆਹ ਦੇਖੋ ਲੋਕ, ਇਨਸਾਨੀਅਤ ਦੇਖੋ, ਕਹਿਣ ਦਾ ਮਤਲਬ ਕੰਮ ਨਹੀਂ ਕਰਨਾ ਆਪਾਂ, ਆਪਾਂ ਸਿਰਫ ਡਰਾਮੇ ਕਰਨੇ ਆਪਾਂ। ਇਸ ਲਈ ਕਹਿੰਦੇ ਨੇ ਕਿ ਭਿਖਾਰੀ ਨੂੰ ਨਾ ਭੀਖ ਨਾ ਦਿਆ ਕਰੋ। ਤੇ ਦੋਸਤੋ, ਅਗਲੀ ਵੀਡੀਓ ਦੇਖਦੇ ਹਾਂ ਆਪਾਂ। ਦੋਸਤੋ, ਆਹ ਦੇਖੋ, ਡਰੋਨ ਬਣਾਇਆ ਕਿਸੇ ਬੰਦੇ ਨੇ, ਇਹ ਵੀ ਬਾਹਰੋਂ ਹੀ ਵੀਡੀਓ ਆਈ ਹੈ। ਇਹ ਡਰੋਨ ਨਾ ਬਹੁਤ ਵੱਡਾ ਹੈ ਸਾਈਜ਼ ਇਹਦਾ, ਐਡਾ ਵੱਡਾ ਡਰੋਨ ਤੁਸੀਂ ਦੇਖਿਆ ਹੀ ਨਹੀਂ ਹੋਣਾ ਅਸਲ ਵਿੱਚ ਤਾਂ। ਇਹ ਡਰੋਨ ਇਹਨਾਂ ਨੇ ਸਪੈਸ਼ਲ ਆਪ ਤਿਆਰ ਕਰਿਆ। ਤੇ ਇਹ ਡਰੋਨ ਨਾ ਮੰਨ ਕੇ ਚੱਲੋ ਤੁਸੀਂ 50-60 ਦੇ ਤਕਰੀਬਨ ਵੇਟ ਚੱਕ ਕੇ ਨਾ ਇਹ ਉੱਡ ਸਕਦਾ ਆਰਾਮ ਨਾਲ। ਦੇਖੋ, ਸੈਂਟਰ ਦੇ ਵਿੱਚ ਨਾ ਇਹਨਾਂ ਨੇ ਬੰਦਾ ਬਿਠਾ ਰੱਖਿਆ। ਆਹ ਦੇਖੋ, ਡਰੋਨ ਨਾ ਬੰਦੇ ਨੂੰ ਲੈ ਕੇ ਉੱਡ ਵੀ ਗਿਆ। ਕਹਿਣ ਦਾ ਮਤਲਬ ਕਮਾਲ ਕਰ ਰੱਖੀ ਹੈ ਬੰਦਿਆਂ ਨੇ। ਤੇ ਇੱਕ ਨਾ ਵਰਡ ਹੈ ਹੈਰਤ ਅੰਗਰੇਜ਼, ਇਹ ਇਸ ਲਈ ਬਣਿਆ ਕਿ ਇਹ ਨਵੇਂ ਨਵੇਂ ਕਾਰਨਾਮੇ ਨਾ ਕਰਦੇ ਰਹਿੰਦੇ ਨੇ। ਦੋਸਤੋ, ਇਹ ਸੀ ਸਾਰੀ ਵੀਡੀਓ, ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਸ਼ੇਅਰ ਜਰੂਰ ਕਰ ਦਿਓ ਦੋਸਤੋ।